ਇੱਕ ਵੀਰ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਅਮਰੀਕਾ ਉੱਪਰ ਦੀ ਕਣ ਪਾਇਆ ਹੋਵੇ, ਮੁੰਡਾ ਫਸ ਗਿਆ ਹੋਵੇ, ਪਹਿਲੀ ਗੱਲਾਂ ਕਣ ਪਾਏ ਹੋਣਾ, ਪੁੱਛਣ ਵਾਸਤੇ ਆਏ ਹੋਣਾ, ਆਉਂਦੇ ਹੋਏ ਪਾਣੀ ਦੀ ਬੋਤਲ ਲਈ ਹੋਵੇ ਪੀਣ ਵਾਸਤੇ, ਉਹਨਾਂ ਨੇ ਪੁੱਛਿਆ ਹੋਵੇ। ਕਿੱਥੋਂ ਆਇਆ ਬੱਕਰਾ?
ਪਟਿਆਲਾ, ਪਟਿਆਲਾ।
ਪਹਿਲੀ ਗੱਲ ਆਇਆ ਬੱਕਰਾ?
ਨਹੀਂ, ਪਹਿਲਾਂ ਆਉਣਾ।
ਪਹਿਲੀ ਗੱਲਾਂ ਦੇ ਕਣ ਹੋਣਾ, ਪਾਣੀ ਦੀ ਬੋਤਲ ਲਈ ਹੋਵੇ, ਆਉਂਦੇ ਹੋਏ ਨੇ ਪਹਿਲੀ ਗੱਲਾਂ ਦੇ ਕਣ ਹੋਣਾ। ਆਇਆ ਬੱਕਰਾ।
ਆ ਜਾਓ।
ਕਿੱਥੋਂ ਆਇਆ ਬੱਕਰਾ?
ਮੋਗੇ ਤੋਂ, ਮੋਗੇ ਤੋਂ।
ਪਹਿਲੀ ਗੱਲ ਆਇਆ। ਅਮਰੀਕਾ ਚ ਕੌਣ ਆ ਬੱਕਰਾ?
ਬ੍ਰਦਰ ਆਈ, ਬ੍ਰਦਰ ਆਈ।
ਬ੍ਰਦਰ ਆ, ਉਹਦੇ ਉੱਪਰ ਦੀ ਕਣ ਪਾਏ ਨੇ। ਜੇ ਕਿਰਪਾ ਹੀ ਹੋ ਜੇ ਕੰਮੇ ਬਣੇ ਜਾਵੇ ਬੱਕਰਾ, ਗਊਆਂ ਨੂੰ ਦੋ ਥੈਲੇ ਗੁੜ ਦੇ ਦੇਵੇਂਗਾ ਜਦੋਂ ਮੁੰਡੇ ਦਾ ਕੰਮ ਬਣ ਗਿਆ। ਚੱਲ ਬਾਬਾ ਓਏ।
ਘਰੀ ਉੱਤੇ ਵੱਜੀ ਫਰਿਆਦ ਬਾਬਾ ਕਰਦੀ,
ਘਰ ਉੱਤੇ ਵੱਜੀ ਫਰਿਆਦ ਬਾਬਾ ਕਰਦੀ,
ਕਾਲੀ ਕਮਲੀ ਵਾਲੇ ਨੂੰ ਬੈਠੀ ਯਾਦ ਬਾਬਾ ਕਰਦੀ,
ਕਮਲੀ ਵਾਲੇ ਨੂੰ ਬੈਠੀ ਯਾਦ ਬਾਬਾ ਕਰਦੀ।
ਇਹਨੇ ਬੜਾ ਪਾਠ ਪੜਾ ਦੇ ਮਾਏ ਨੀ ਮੈਨੂੰ।
ਅਕਲਾ ਕੇ ਬਾਬੇ ਕਰਦੇ ਕਿਰਪਾ, ਤੇਰੇ ਦਰਬਾਰ ਤੇ ਸੰਗਤ ਨੂੰ ਲੱਡੂ ਵੰਡ ਕੇ ਜਾਊਂ, ਗਊਆਂ ਵਾਸਤੇ ਗਊਸ਼ਾਲਾ 'ਚ ਦੋ ਥੈਲੇ ਦੇ ਕੇ ਜਾਊਂ, ਜਾਂ ਮੁੰਡੇ ਦਾ ਸੌ ਪਰਸੈਂਟ ਕੰਮ ਬਣੂਗਾ। ਓਏ ਬੱਕਰਾ, ਆਹੀ ਆ, ਕੋਈ ਭੂਤ ਨਹੀਂ, ਕੋਈ ਪ੍ਰੇਤ ਨਹੀਂ। ਸੌ ਦਾ ਨੋਟ ਤੜਾ ਕੇ ਬੋਤਲ ਪਾਣੀ ਦੀ ਲਈ ਦੀ ਬੱਕਰਾ ਹੈ। ਦੇਖ ਮੱਥਾ।
ਇਲਮ ਦਾ ਪਾਠ ਪੜਾ ਦੇ ਮਾਏ ਨੀ ਮੈਨੂੰ ਮੁੰਦਰਾਂ ਵਾਲੇ ਦੇ, ਉਹ ਪੜ੍ਹਦਾ ਸਕੂਲੇ ਪਾ ਦੇ ਮਾਏ ਨੀ ਮੈਨੂੰ ਮੁੰਦਰਾਂ ਵਾਲੇ ਦੇ, ਉਹ ਪੜ੍ਹਦਾ ਸਕੂਲੇ ਪਾ ਦੇ।
ਪਹਿਲੀ ਗੱਲਾਂ ਦੇ ਕਣ ਹੋਣਾ, ਪਹਿਲਾਂ ਪੁੱਛਾਂ ਨਾ ਨਿਕਲੀ ਹੋਵੇ, ਦੋਏ ਭਾਈਆਂ ਦਾ ਜ਼ਮੀਨ ਦਾ ਰੌਲਾ ਹੋ ਗਿਆ ਹੋਵੇ, ਕਣ ਪਾਏ ਹੋਣਾ, ਪੁੱਛਣ ਵਾਸਤੇ ਹੋਣਾ। ਪਹਿਲੀ ਗੱਲਾਂ ਦੇ ਕਣ ਹੋਣਾ, ਦੋਏ ਭਾਈਆਂ ਦਾ ਜ਼ਮੀਨ ਦਾ ਰੌਲਾ ਹੋ ਗਿਆ ਹੋਵੇ, ਪੁੱਛਣ ਵਾਸਤੇ ਹੋਣਾ। ਪਹਿਲੀ ਗੱਲਾਂ ਦੇ ਕਣ ਹੋਣਾ, ਪੁੱਛਣ ਵਾਸਤੇ ਹੋਣਾ। ਜ਼ਮੀਨ ਦਾ ਰੌਲਾ ਹੋਵੇ, ਕਣ ਪਾਏ ਹੋਣਾ, ਪੁੱਛਣ ਵਾਸਤੇ ਹੋਣਾ।
ਆ ਜਾਓ ਭਾਈ, ਕਿਹੜਾ ਕੋਈ।
ਕਿੱਥੋਂ ਆਇਆ ਬੱਕਰਾ?
ਧਰਮੇੜੀ ਤੋਂ ਬਾਬਾ ਜੀ।
ਕਿੱਥੋਂ ਆਇਆ ਬੱਕਰਾ?
ਧਰਮੇੜੀ ਤੋਂ ਜੀ।
ਧਰਮੇੜੀ ਤੋਂ ਆਇਆ। ਇੱਕ, ਦੋ, ਤਿੰਨ, ਚਾਰ। ਇਹ ਕੋਈ ਜ਼ਮੀਨ ਦਾ ਰੌਲਾ ਬੱਕਰਾ?
ਹਾਂਜੀ।
ਦੋ ਭਾਈਆਂ ਦਾ ਰੌਲਾ?
ਚਾਚਿਆਂ ਨਾਲ ਜੀ, ਚਾਚਿਆਂ ਨਾਲ।
ਚਾਚਾ ਹੈ ਬੱਕਰਾ। ਜੇ ਕਿਰਪਾ ਹੀ ਹੋ ਜੇ, ਸਮਝੌਤੀ ਹੋ ਜੇ, ਨਿਬੜੇ ਜਾਵੇ ਉਹ ਬੱਕਰਾ। ਇੱਕ, ਦੋ, ਤਿੰਨ। ਗੁਰੂ ਘਰ ਚ ਜਾ ਕੇ ਸੁੱਖਣਾ ਕੌਣ ਸੁੱਕ ਕੇ ਆਏ ਦੀ?
ਮਾਤਾ ਜੀ ਜਾਂ ਪਿਤਾ ਜੀ ਸਿੱਖ ਕੇ ਆਏ ਹੋਣਗੇ।
ਹੈ ਬੱਕਰਾ?
ਪਿਤਾ ਜੀ ਸੁੱਖ ਕੇ ਹੋਣਗੇ ਜਾਂ ਮਾਤਾ ਜੀ।
ਤੁਹਾਡੀ ਮੰਮੀ ਜੀ। ਜੇ ਕਿਰਪਾ ਹੀ ਹੋ ਜੇ, ਗੁਰੂ ਘਰ ਰਮਾਲਾ ਸਾਹਿਬ ਚਾੜ ਦੋਗੇ ਜੇ ਨਿਬੜ ਜੇ? ਕਿ ਦਸਵੇਂ ਪਾਤਸ਼ਾਹ ਜੀ ਕਰ ਦੋ ਕਿਰਪਾ, ਸਾਡਾ ਨਿਬੜਾੜਾ ਕਰ ਦੋ, ਅਸੀਂ ਕਿ ਰਮਾਲਾ ਸਾਹਿਬ ਤੁਹਾਡੇ ਸੋਹਣਾ ਜਾਂ ਤੁਹਾਡੇ ਦਰਬਾਰ ਤੇ ਚੜ ਕੇ ਜਾਵਾਂਗੇ, ਜਾਂ ਕਿਰਪਾ ਹੀ ਹੋ ਜੂਗੀ। ਉਹ ਫਕਰਾ ਤੇ ਇੱਕ ਮੱਥਾ ਚੱਲੇ ਬਾਬਾ।
ਫਕਰਾਂ ਨੇ ਜਿਹਨਾਂ ਨਾ ਮਨਾ ਲੀਆਂ ਅੱਖੀਆਂ,
ਫਕਰਾਂ ਨੇ ਜਿਨ੍ਹਾਂ ਨਾ ਮਨਾ ਲੀਆਂ
ਉਹ ਸਾਹਮਣੇ ਕਿਤਾਬਾਂ ਬਾਬਾ ਇੱਕ ਪਾਸੇ ਰੱਖੀਆਂ।
ਇੱਕ ਪਾਸੇ ਰੱਖੀਆਂ।
ਘਰ 'ਚ ਨਾ ਹੋਵੇ ਸੁਰਜੀਤ ਹੈ ਬੱਕਰਾ, ਉਹ ਤਾਂ ਠੀਕ ਹੋ ਜਾਊ ਬੱਕਰਾ। ਜਾ ਕੇ ਗੁਰੂ ਘਰ ਅਰਦਾਸ ਕਰ ਦਿਓ, ਜੇ ਨਾ ਹੋਇਆ ਤਾਂ ਫਕੀਰ ਨਾ ਆਖੀਓ ਫਕਰਾ। ਇਹ ਗੁਰੂ ਘਰ ਚ ਲੈਂਟਰ ਪਵਾਉਣ ਗਿਆ ਸੀ, ਕਿੱਥੇ ਗਿਆ ਸੀ?
ਕਈ ਥਾਵਾਂ ਤੇ ਗਿਆ ਬਾਬਾ।
ਹੈ ਉਹਨਾਂ ਦੀ ਕਿਰਪਾ ਤੇਰੇ ਤੇ ਓਏ ਫਕਰਾ, ਜਾਂ ਕਿਰਪਾ ਹੀ ਰਹੂਗੀ, ਠੀਕ ਹੋ ਜਾਣਗੇ ਮਾਤਾ ਤਾਂ। ਭੂਤ ਪ੍ਰੇਤਾ ਮਾਤਾ ਕੋਈ ਹੈ ਨਹੀਂਗਾ ਹੈ ਮਾਤਾ, ਉਹ ਤਾਂ ਬੰਦ ਹੋ ਜੂ, ਉਹਦਾ ਕੋਈ ਚੱਕਰ ਨਹੀਂ, ਉਹਦਾ ਮਾੜਾ ਜਿਹਾ ਆਉਂਦਾ ਦੀ ਨਾਲ ਦੀ ਨਾਲ ਵਗ ਜਾਂਦਾ, ਜਾਂ ਕਿਰਪਾ ਹੀ ਹੋ ਜੂ। ਘਰ 'ਚ ਨਾ ਹੋਵੇ ਦਰਸ਼ਨ, ਘਰ 'ਚ ਨਾ ਹੋਵੇ ਦਰਸ਼ਨ, ਕਣ ਪਾਏ ਹੋਣਾ ਪੁੱਛਣ ਵਾਸਤੇ ਹੋਣਾ। ਘਰ 'ਚ ਨਾ ਹੋਵੇ ਦਰਸ਼ਨ, ਕਣ ਪਾਏ ਹੋਣਾ ਪੁੱਛਣ ਵਾਸਤੇ ਹੋਣਾ। ਘਰ 'ਚ ਨਾ ਹੋਵੇ ਦਰਸ਼ਨ, ਕਣ ਪਾਏ ਹੋਣਾ ਪੁੱਛਣ ਵਾਸਤੇ ਦਰਸ਼ਨ ਹੋਵੇ। ਦਰਸ਼ਨ ਕਿਹਦਾ ਨਾਮ ਆ ਮਾਤਾ? ਮਾਤਾ ਦੱਸ ਦਾਂਗੇ, ਕੌਣ ਮਰਜੀ ਆ ਜਾਓ। ਚੱਲੀ ਬਾਬਾ ਕਿਹਨਾਂ ਦੇ ਆ?
ਖਾਂਦਾ ਫੀਮ ਦੇ ਗੋਲੇ ਸਾਧ ਮੇਰਾ ਅਮਲੀ, ਸਾਧ ਮੇਰਾ ਅਮਲੀ।
ਉਹ ਖਾਂਦਾ ਫੀਮ ਦੇ।
ਘਰ 'ਚ ਨਾ ਹੋਵੇ ਦਰਸ਼ਨ। ਆਜੋ ਆਜੋ ਮਾਤਾ ਜੀ, ਇਹਨਾਂ ਦੇ ਹੋਣਗੇ ਨਿਸ਼ਾਨੀ ਦੋ, ਇੱਥੇ ਖੜ ਜਾਓ, ਨਿਸ਼ਾਨੀ ਦਵਾਂਗੇ। ਚੱਲੀ ਬਾਬਾ ਦਰਸ਼ਨ।
ਖਾਂਦਾ ਫੀਮ ਦੇ ਕੋਲ ਸਾਧ ਮੇਰਾ ਅਮਲੀ, ਬਾਬਾ ਮੇਰਾ ਅਮਲੀ।
ਖਾਂਦਾ ਫੀਮ ਦੇ ਗੋਲੇ ਸਾਧ ਮੇਰਾ ਅਮਲੀ, ਸਾਧ ਮੇਰਾ ਅਮਲੀ।
ਬੈਠੂ ਕਰਕੇ ਸੁੱਟ ਗਿਆ ਜੀ, ਸੱਚੀ ਕਹਿੰਦੇ ਕਮਲੀ, ਸੱਚੀ ਕਹਿੰਦੇ ਕਮਲੀ। ਓ ਖਾਂਦਾ ਫੀਮ ਦੇ।
ਜਾਂ ਟਰੱਕ ਹੋਣ ਜਾਂ ਬੱਸਾਂ ਹੋਣ, ਉਹਨਾਂ ਦੇ ਕਣ ਹੋਣਾ। ਜਾਂ ਟਰੱਕਾਂ ਹੋਣ ਜਾਂ ਬੱਸਾਂ ਹੋਣ, ਉਹਨਾਂ ਦੇ ਕਣ ਹੋਣਾ। ਬੱਸਾਂ ਕਿਹਦੇ ਨੇ ਬੱਕਰਾ? ਛੋਟੇ ਨੇ। ਚੱਲੀ ਬਾਬਾ। ਬੱਸਾਂ ਕਿਹਦੇ ਨੇ ਫਕਰਾ? ਛੋਟੇ ਨੇ ਫਕਰਾ। ਸਾਰੀ ਕੰਮ ਠੱਪ ਹੋ ਗਿਆ ਫਕਰਾ। ਜੇ ਕਿਰਪਾ ਹੀ ਹੋ ਜੇ ਚੱਲੇ ਜਾਵੇ ਫਕਰਾ। ਬਾਬੇ ਮੰਗਲਦਾਸ ਨੂੰ ਕੌਣ ਮੰਨਦਾ ਫਕਰਾ? ਤੁਸੀਂ ਮੰਨਦੇ ਹੋ? ਇੱਕ ਦੋ ਤਿੰਨ ਚਾਰ ਪੰਜ। ਮੰਗਲਦਾਸ ਨੂੰ ਤੁਸੀਂ ਮੰਨਦੇ ਹੋ? ਰਾਣੇ ਹੁੰਦੇ ਹੋ ਫਕਰਾ। ਚੱਲੀ ਬਾਬਾ ਓਏ।
ਜੇ ਤੂੰ ਬਣਾਵੇਂ ਗੱਲ ਬਣ ਜੇ, ਮੇਰੀ ਹਰ ਵਿਗੜੀ ਦਾ ਹੱਲ ਬਣ ਜੇ।
ਹਰ ਵਿਗੜੀ ਦਾ ਹੱਲ ਬਣ ਜੇ।
ਜੇ ਤੂੰ ਬਣਾਵੇਂ ਗੱਲ ਬਣ ਹੋ ਮੇਰੀ ਹਰ ਵਿਗੜੀ ਦਾ ਹੱਲ ਬਣ ਜੇ,
ਹਰ ਵਿਗੜੀ ਦਾ ਹੱਲ ਬਣ ਜੇ।
ਲੱਖਾਂ ਚੋਂ ਫਕਰਾ ਕੱਖਾਂ ਤੇ ਆ ਗਏ, ਜੇ ਉਸੇ ਤਾਲੇ ਕੰਮ ਹੋ ਜੇ ਫਕਰਾ ਪਹਿਲਾਂ ਵਾਂਗੂ ਚੜ ਜੇ। ਜਿੱਥੇ ਤੁਸੀਂ ਕੋਈ ਮੱਥਾ ਟੇਕਦੇ ਹੋ ਮੰਗਲਦਾਸ ਬਾਬੇ ਦਾ, ਉੱਥੇ ਕੋਈ ਪੱਟਾ ਸਾਰਾ ਟਾਈਮ ਵੀ ਤਾਂ ਨਹੀਂ ਲੱਗਿਆ ਹੋਇਆ ਹੈ ਫਕਰਾ? ਵਿੱਚ ਲੱਗਿਆ ਹੋਇਆ ਉਹ ਬਾਬੇ ਦੀ ਸੁੱਖਣਾ ਉਹ ਫਕਰਾ ਮੰਨੀ ਤੁਸੀਂ ਲਾਉਣੇ ਹੋ ਕਿ ਬਾਬੇ ਤੇਰੀ ਮੰਨ- ਮੰਨੀ ਰਹਾਂਗੇ। ਜਿਹੜਾ ਸਾਡੇ ਤੇ ਹਿੱਲ ਬਲੈ ਹੈਗਾ, ਇਹ ਮੁੰਡਾ ਅਚਾਨਕ ਮਰ ਗਿਆ ਦੀ, ਉਹਦੀ ਪੁ- ਉਹਦੀ ਚੀਜ਼ ਦੀ ਦਿੱਕਤ ਆਉਂਦੀ ਆ, ਉਹ ਪਰਾਂ ਹੋ ਜੂ, ਕਿਰਪਾ ਹੋ ਜੂ, ਕੰਮ ਚੱਲਣ ਲੱਗ ਜੂਗਾ। ਉਹ ਫਕਰਾ ਟੇਕ ਮੱਥਾ ਜਾਂ ਕਿਰਪਾ ਹੀ ਹੋ ਜੂ। ਚੱਲੀ ਬਾਬਾ।
ਮੈਂ ਝੋਲੀ ਅੱਡ ਅੱਡ ਹਾਰ ਗਿਆ, ਝੋਲੀ ਅੱਡ
ਹਾਰ ਗਿਆ,
ਮੈਂ ਝੋਲੀ ਅੱਡ ਅੱਡ ਹਾਰ ਗਿਆ,
ਝੋਲੀ ਅੱਡ ਅੱਡ ਹਾਰ ਗਿਆ।
ਨਾਲੇ ਮੱਥੇ ਟੇਕਦਾ ਘਰ ਦੇ ਖਸਮਾਂ ਸਾਈਆਂ ਵੇ ਲੋਕਾਂ ਦੇ ਮਿੰਨਤਾਂ।